ਸਤਿ ਸ੍ਰੀ ਅਕਾਲ ਜੀ। ਹੋਰ ਭਾਈ ਹਸਵੀਰ ਆਉਂਦਾ ਹੈ ਚਮਕੌਰ ਸਾਹਿਬ ਤੇ। ਆ ਟਰੇਲਾ ਬਾਹਰ ਕੱਢਣਾ ਇੱਕ ਤਾਂ ਕੱਲ੍ਹ ਵੀ ਛੱਡ ਕੇ ਆਉਣਾ ਦੁੱਲੇ ਪਾਹੇ। ਜਿਹੜੇ ਪਿੱਛੇ ਰੱਸੇ ਵਾਲੇ ਲਪੇਟਣੇ ਨਹੀਂ ਹੈਗੇ, ਉਹ ਸਾਲੇ ਮੁੱਚ ਗਏ। ਮਾੜੀ ਜਿਹੀ ਬੱਤੀ ਆ ਉਹ ਜਾਂ ਪੈਰ ਨਾਲ ਟਾਈਟ ਕਰਦੇ ਆ। ਮੈਂ ਕਿਹਾ ਪੈਪ ਲਵਾ ਉੱਥੇ, ਪੈਪ ਲੱਗਿਆ ਵਾ ਨਾ ਗੋਲ ਦਿਸਤੀ, ਫੇਰ ਨਾ ਮੁੱਚ ਗਿਆ ਉਹ। ਇੱਕ ਮੂਹਰੇ ਜਾਲੀ ਲਾਉਣੀ ਦੀ ਫਿਰਦਾ ਉਰੇ। ਅੱਜ ਕਹਿੰਦਾ ਖੜਾ ਕੇ ਆਉਣਾ, ਦੁੱਲਾ ਕਹਿੰਦਾ ਅੱਜ ਸਮਾਨ ਬਹੁਤ ਆ ਗਿਆ, ਕਹਿੰਦਾ ਕੱਲ੍ਹ ਨੂੰ ਖੜਾਈ। ਮੈਂ ਕਿਹਾ ਉਹ ਜਾਲੀ ਤਾਂ ਰਹਿਣ ਦੇ ਉੱਪਰਲੀ, ਤੂੰ ਉੱਪਰ ਤਾਂ ਲੋੜ ਹੀ ਨਹੀਂ ਯਾਰ, ਠੀਕ ਹੈ ਇੱਕ ਨਹੀਂ। ਹਾਂ, ਜੇ ਕਿਤੇ ਯਾਤਰਾ ਜੂਤਰਾ ਨੂੰ ਲਿਜਾਣਾ ਪੈਂਦਾ ਫਿਰ ਹਵਾ ਹੀ ਲੱਗਦੀ ਜਾਲੀ ਵਾਲੇ ਚ, ਇਹਦੇ ਮੈਂ ਹਵਾ ਤਾਂ ਲੱਗਦੀ ਆ। ਹਾਂ, ਬੱਦਲ ਹੋਈ ਜਾਂਦਾ ਭਾਈ, ਲੱਗਿਆ ਵਾ ਘੋਰਨ ਪੂਰਾ ਇੱਧਰ ਰੋਪੜ ਕਿੰਨੀ ਫੇਰ ਅੱਜ ਕੱਲ ਵੀ ਬਹੁਤ ਪਿਆ ਰੋਪੜ। ਇਹਦਾ ਰੂੜਾ ਕਿੱਥੇ ਫਸਿਆ ਦੇਖ ਇੱਥੇ ਉੱਧਰ। ਇੱਥੇ ਦੇ ਗੌਰ ਰੱਖਣੀ ਪੈਂਦੀ ਹੈ, ਜੇ ਇਹਨੂੰ ਨਾ ਕੱਢ ਸਾਲੇ ਨੂੰ ਫੇਰ ਕੰਮ ਖਰਾਬ ਹੁੰਦਾ ਹੈ। ਜਗਦੀਪ ਨੇ ਹੈਗਾ ਮਾਰਿਆ ਸੌਦਾ ਚ ਟਾਇਰਾਂ ਤੇ ਦੇਖੀ ਜਾਂਦੀ ਕਿੰਨੇ ਦੇ ਲਿਆਇਆ ਉਹ। ਫੋਨ ਆਇਆ ਤਾਂ ਉਹਦਾ, ਇਹ ਜਿਹੇ ਟਾਇਰ ਹੀ ਆ, ਇਹਦੇ ਜਿੰਨੇ ਹੀ ਟਾਇਰ ਆ ਚਾਰੇ ਜੋੜਾ। ਚੌਕੜਾਈ ਚੌਕੜੀ ਆਈ ਦੇਖਦੇ ਹੁਣ ਗੰਨੇ ਨੂੰ ਉਹ ਵੀ ਚੱਲਣਾ ਫਿਰ ਹੁਣ। ਤਿੱਦਰਾ ਟਰੇਲਾ ਹੈ ਨਹੀਂ ਉਰੇ,
ਹੂੰ।
ਇੱਕ ਟਰੇਲਾ ਹੋਰ ਦੇਖਦੇ ਆ ਕਿਆ ਬਣਦਾ। ਹੋ ਦੇਖਦੇ ਆ ਇੱਕ
ਕਦ ਆਉਂਦਾ?
ਹੈ ਬਾ ਆ ਗਿਆ ਆਉਂਦਾ।
ਕਦ ਆਉਂਦਾ?
ਕਹਿੰਦਾ ਮੈਂ ਕਹਿੰਦਾ ਗੇਟ ਖੋਲ ਦੇ, ਮੈਂ ਕਿਹਾ ਖੋਲਤਾ ਮੈਂ ਤਾਂ। ਹਾਂ, ਟਰੇਲਾ ਬਾਹਰ ਕੱਢ ਦੂੰ, ਨਾਲ ਧੋ ਜੂਗੇ ਜੇ ਮਾੜੇ ਮੋਟੇ ਗਿਣੀਆਂ ਪੈ ਗਈਆਂ ਗਰਦਾ ਫਰਦਾ ਜਿਹਾ। ਫਿਰ ਇਹਨੂੰ ਇੱਕ ਵਾਰੀ ਮਾੜਾ ਜਿਹਾ ਪਰਾ ਕੇ ਇਹਦੇ ਮ- ਕਰਾ ਕੇ ਨਾ ਹੇਠਾਂ ਸਰਵਾ ਕੇ ਫਿਰ ਸਵਾਰ ਕੇ ਧੋ ਕੇ ਖੜਾ ਦੂੰਗੇ ਅੰਦਰ। ਇੱਕ ਆ ਰੂਟਾ ਵੀਟਰ ਕੱਢਣਾ ਉੱਥੇ ਤੇ ਇਹਨੂੰ ਬਾਹਰ ਕੱਢੀ ਅੱਜ ਪਾਈਏ ਖੇਤ ਖੂਤ ਬੂਟਿਆਂ ਨੂੰ ਪਾਣੀ ਛੱਡਣਾ, ਬਾਹਰ ਹੀ ਛੱਡੂਗਾ ਕੱਖ ਕੰਡਾ। ਉਹ ਸੌਦਾ ਕਰਾ ਲੈ ਕੋਈ ਰੇੜੀ ਰੂੜੀ ਦਾ।
ਕਿਹੜੀ ਲੈਣੀ ਆ?
ਆਹੀ ਜੇ ਮੋਟਰਸਾਈਕਲ ਲੱਗਿਆ ਪਵੇ ਢੂੰਡ ਜਾ।
ਚੱਲ ਦਵਾ ਲਿਆ ਵਾ।
ਦੇਖ ਤਾਂ ਸਹੀ ਪਹਿਲਾਂ।
ਮਨਸੂਏ ਮਨਸੂਏ ਖੜੀ ਇੱਕ।
ਕਿੰਨੇ ਪੈਸੇ ਮੰਗਦਾ?
ਅਠਾਈ ਹਜ਼ਾਰ ਰੁਪਇਆ ਮੰਗਦਾ।
ਮੋਟਰਸਾਈਕਲ ਕਿਹੜਾ ਲੱਗਿਆ ਪਿਆ?
ਮੋਟਰਸਾਈਕਲ ਹੈਗਾ ਇਹ ਮੇਰੇ ਖਿਆਲ ਕਾਵਾਸਾਕੀ।
ਦੇਖ ਕੇ ਆਈਏ
ਦੇਖ ਆਉਂਦੇ ਸ਼ਾਮ ਨੂੰ, ਦੇਖ ਆਉਂਦੇ।
ਸ਼ਾਮ ਨੂੰ, ਕੱਲ੍ਹ ਨੂੰ ਦੇਖਾਂਗੇ।
ਕੱਲ੍ਹ ਨੂੰ ਦੇਖ ਆਉਂਦੇ।
ਸ਼ਾਮ ਦਾ ਮੈਂ ਸਮਝ ਟਾਈਮ ਹੁੰਦਾ, ਸ਼ਾਮ ਨੂੰ ਨਹੀਂ ਜਾ ਹੁੰਦਾ।
ਇੱਕ ਸ਼ਾਮਪਰੇ ਖੜੀ ਆ।
ਜਿਹੜੀ ਰੂੜੀ ਲੋਹੇ ਦੀ ਪਿੱਛੇ ਫੱਟੇ ਦੂਏ ਲੋਹੇ ਸ਼ਾਮ ਪਰੇ ਵੀ ਖੜੀ ਆ।
ਲੋਹੇ ਲੋਹੇ ਦਾ ਸਾਰਾ ਪਿੱਛਾ ਲੱਕੜੀ ਆ। ਹਾਂ, ਉਹੀ ਲੱਗਦਾ ਦੇਬੀ ਮੈਨੂੰ ਢੱਲੀਆਂ ਵਾਲਾ।
ਹਾਂ, ਇਹਨੂੰ ਪਤਾ ਹੋਊਗਾ।
ਹਾਂ, ਕਹਿੰਦਾ ਤੈਨੂੰ ਚੱਲ ਦਵਾ ਦੇਵਾਂ, ਮਨਸੂਏ ਖੜੀ ਇੱਕ ਉੱਥੇ ਸ਼ਾਮਪਰੇ ਖੜੀ ਆ।
ਕਦੋਂ ਆ?
ਆਹੋ, ਕਹਿੰਦਾ ਤਾਂ ਹੁਣ।
ਠੀਕ ਹੈ, ਜੇ ਭਾਜ ਮਿਲ ਗਈ ਹੋ ਘਟੂਗਾ ਜੀ।
ਹਾਂ, ਆ ਮੈਂ ਜਿੰਨਾ ਇਹਨੂੰ ਦਵਾਈ ਤੀ ਤੀਹ ਹਜ਼ਾਰ ਦੀ ਪਹਿਲਾਂ ਟੇਟੀ ਵੀ ਕਰੀ ਤੀਹ ਤੀਹ ਦੀ।
ਵਧੀਆ ਯਾਰ। ਕਿੰਨੇ, ਵੀਹ ਦੀ ਕਿ ਤੀਹ ਦੀ? ਤੀਹ ਦੀ।
ਹਾਂ, ਫੇਰ ਕਹਿੰਦਾ ਲੈ ਯਾਰ, ਉਹ ਘਰ ਦੇ ਗਈ, ਲੈ ਤੈਂ ਕਿਆ ਕਰਨੀ ਰੇਹੜੀ ਫਲਾਣਾ, ਇੰਨੀ ਮੌਜ ਆ।
ਹਾਂ, ਲੈ ਹੁਣ ਮੌਜ ਹੈ।
ਮੈਂ ਕਹਿੰਦਾ ਹੈਂ, ਮੈਨੂੰ ਸਵਰਨਾ ਦੇ ਹਟਿਆ ਪੰਜ ਹਜ਼ਾਰ ਰੁਪਈਆ ਮੇਰੇ ਤੇ ਹੋਰ ਮੰਗਦਾ, ਮੋਟਰਸਾਈਕਲ ਮੰਗਦਾ, ਰੇਹੜੀ ਦਿੰਦਾ ਤਾ ਮੈਨੂੰ ਜਿਹੜਾ ਮੰਨ ਲਿਆ।
ਹੋਰ। ਹੂੰ ਹੂੰ ਅੱਛਾ।
ਉਹ ਤਲੇ ਘਰਦਿਆਂ ਨੇ ਨਹੀਂ ਆਈ ਗਈ ਦਿੱਤੀ, ਕਿਆ ਕਰੇ ਮੈਂ ਜੋ ਇੰਨੀ ਵਧੀਆ ਇੰਡੀਕੇਟਰ ਲੱਗਿਆ ਉਹ, ਚਾਹੇ ਪੰਜ ਛੇ ਕੁਆਂਟਲ ਜਿੱਕਣਾ ਮਰਜ਼ੀ ਰੱਖੇ ਤਾਂ ਲਾ ਤਾਂ ਆਰਾਮ ਨਾਲ ਲੰਘ ਜਾ।
ਓਏ ਕੱਖਾਂ ਦਾ ਬਹੁਤ ਲੋਟ ਆ ਯਾਰ, ਉਹ ਰੇਲ ਜਾਣਾ ਤਾਂ ਲੋਟ ਹੈ। ਜੇ ਸਪਰੇਅ ਕਰਨ ਜਾਣਾ ਉੱਪਰ ਢੋਲ ਲੱਦ, ਪੰਪ ਲੱਦ, ਆਰਾਮ ਨਾਲ ਲੰਘ ਜਾ ਆਪਣਾ ਦੋ ਜਣੇ ਬੈਠ ਕੇ, ਠੀਕ ਨੀ?
ਫੇਰ ਭਾਈ ਦੀ ਕਾਪੀ ਬਣਵਾਈ, ਕਹਿੰਦੇ ਪੁਲਿਸ ਰਿਪੋਰਟ ਹੋਣੀ ਆਏ ਹੋਣੀ ਫਲਾਣਾ, ਹੁਣ ਮੈਂ ਤੂੰ ਲਿਆ ਉਰੇ ਕਾਗਜ਼ ਪੱਤਰ ਜਦੇ।
ਹੂੰ ਪੰਮਾ ਕਿੱਧਰ ਆ ਪੰਮਾ?
ਪੰਮਾ ਮੈਂ ਕਹਿੰਦਾ ਘਰੇ ਹੋਣਾ।
ਉਹ ਗਲਗਲਾਂ ਲੱਗੀਆਂ ਵੀਆਂ, ਗਲਗਲਾਂ ਲੈ ਕੇ ਆਉਣੀ ਯਾਰ ਖਾਤਰ।
ਹਾਂ, ਜਿੰਨੇ ਮਰਜ਼ੀ ਲੈ ਆਇਆ ਤੂੰ, ਜਿੰਨੀਆਂ ਤੂੰ ਕਹਾ ਉਨੀਆਂ ਲੈ ਆਈ।
ਕਿੰਨੀਆਂ ਕੁ ਲੱਗੀਆਂ ਵੀਆਂ? ਆਪਾਂ ਤਾਂ ਉਹੀ ਚਾਹੀਦੇ ਆ ਪੰਜ ਦਸ।
ਹੂੰ, ਪਾਂਦਾ ਥੈਲਾ ਭਰ ਲੈ ਗਿਆ।
ਇੰਨੀ ਐ, ਵਾਹ, ਲੈ ਕੇ ਆਉਂਦਾ ਫਿਰ ਮੈਂ।
ਬਹੁਤ ਜਦ ਮਰਜ਼ੀ ਲੈ ਆਈ।
ਹੋਰ ਕੀ, ਗਲਗਲਾਂ ਚਾਰ ਵੀ ਬਹੁਤ ਵਧੀਆ ਬਣਦਾ।
ਬਹੁਤ ਵਧੀਆ, ਇਹ ਤਾਂ ਵਧੀਆ ਹੈ ਸਰੀਰ ਵਾਸਤੇ ਜਿਹੜੇ ਅਚਾਰ ਆ ਨਾ, ਜਿਹੜਾ ਨਿੰਬੂ ਦਾ ਹੋ ਗਿਆ, ਇਹ ਹੋ ਗਿਆ, ਖੂਨ ਪਤਲਾ ਰੱਖਦੇ ਆ।
ਹਾਂ ਹਾਂ, ਮੈਂ ਗਿਆ ਤਾਂ ਭਾਈ ਕੋ, ਮੈਂ ਦੇਖਿਆ ਦੋ ਚਾਰ ਲੱਗੇ ਵੀ ਉਹਨਾਂ ਨੂੰ।
ਦੋ ਤੂੰ ਤੋੜ ਲਿਆਉਣੀਆਂ ਦੀਆਂ।
ਮੈਂ ਫੇਰ ਲਿਆਉਂਗਾ ਮੈਂ ਪੁੱਛ।
ਮੈਂ ਤਾਂ ਥੈਲਾ ਪਿੱਛੇ ਹੈੱਡ ਪਰ ਤੇ ਗਿਆ ਗੁਰਦੁਆਰਾ ਸਾਹਿਬ ਤੇ ਮੰਡ ਵਾਲੇ ਦੇ ਕੇ ਆਏ ਆ, ਝੱਲੀਆਂ ਨੇ ਨੂੰ ਕਿਹਾ ਤੋੜ ਲਓ ਝੋਲਾ, ਝੋਲਾ ਉਹਨਾਂ ਨੂੰ ਦਿੱਤਾ।
ਹੂੰ ਹੂੰ
ਜਿਹੜਾ ਆਉਂਦਾ ਉਹਨੂੰ ਦੇ ਜਾਂਦਾ। ਕੱਲ ਰਾਜਾ ਆਉਂਦਾ ਤਾਂ ਮੈਂ ਤੋੜ ਲੈ, ਇਹ ਲੈ ਆਏ ਕਰਦਾ ਪੰਜ ਸੱਤ ਕੁ ਆਹ ਤੇ
ਉਹ ਪਪੂਲਰ ਵਾਲਾ ਹੁੰਦਾ ਹੁਣ ਕੋਈ ਗਾਹਕ ਕਿ ਨਹੀਂ ਹਲੇ?
ਪਾਪਾ ਨਾ ਨਾ, ਪਰਸੋਂ ਚੌਥੇ ਆਏ ਤੇ ਉਹ ਮੇਰੇ ਕੋਲ ਤਿੰਨ ਚਾਰ ਵਾਰੀ ਆ ਲਏ ਮੇਰੇ ਕੋਲ ਤਾਂ।
ਕਹੇ ਡਾਊਨ ਕਹੀ ਜਾਂਦਾ, ਡਾਊਨ ਆ ਗਿਆ, ਪਰ ਡਾਊਨ ਕਿੱਥੇ ਜਾ ਕੇ ਸਾਲੇ? ਹਾਂ, ਅੱਛਾ,
ਤੇ ਹੁਣ ਇੱਕ ਅੱਧਾ ਮੀਂਹ ਪੈ ਗਿਆ ਨਾ, ਫੇਰ ਆਉਣਾ ਜਣੀ ਹਾਲੇ ਮਹੀਨਾ ਖੜ ਜਾ।
ਫੇਰ ਆਉਣਾ ਇਹਨਾਂ ਨੇ। ਖੜੇ ਹੀ ਆ ਹੁਣ ਤਾਂ, ਨਹੀਂ ਫਿਰ ਆਪ ਟਾਉਂਗੇ, ਹੋਰ ਕਿਆ ਕਰਨਾ ਹੈ?
ਹਾਂ ਮਹੀਨਾ ਆਪ ਪਟਾ ਦੂਗੇ।
ਠੀਕ ਨਹੀਂ ਗੱਲ?
ਹਾਂ ਹਾਂ, ਮੈਂ ਵੀ ਪਟਾਉਣੇ।
ਉਹਨਾਂ ਨੇ ਵੀ ਤਾਂ ਪੱਟ ਕੇ ਸਿੱਟਣਾ ਹੀ ਆ, ਉਹਨਾਂ ਨੂੰ ਵੀ ਚਾਰ ਪੈਸੇ ਬਚਣ, ਸਾਨੂੰ ਬਚ ਜੂਗੇ ਹੋਰ।
ਹਾਂ, ਉਹ ਸਾਨੂੰ ਵੱਜ ਜਾਣੇ ਆ। ਹੋਰ ਕਿਆ, ਹੋਰ ਕਿਆ।
ਠੀਕ ਨਹੀਂ? ਹਾਂ,
ਤੇ ਆਪਾਂ ਵੀ ਸਿੱਟ ਦੂੰਗੇ, ਮਹੀਨਾ ਖੜ ਜਾ ਇੱਕ ਵਾਰ, ਰੇਟ ਵਾਧੂ ਧਾਨਾਂ ਦੇ ਬਾ ਹਾਂ ਧਾਨਾਂ ਦੇ ਪਏ, ਹਾਂ ਧਾਨਾਂ ਦੇ।
ਆਹੋ, ਧਾਨਾਂ ਦੇ ਪਹਿਲਾਂ, ਧਾਨਾਂ ਦੇ ਪਹਿਲਾਂ ਵਾ ਉਧਰ ਗੱਦਰ ਜੀ ਹੋ ਗਏ ਧਾਨ ਉਧਰ, ਫਿਰ ਇਹਦਾ ਕੰਮ ਛੇੜ ਲਵੇ।
ਹਾਂ, ਇਹਨਾਂ ਦਾ ਕੰਮ ਛੇੜ ਕੋਈ ਵੀ ਪੰਜ ਦਸ ਦਿਨ ਦਾ ਵੀ ਨਹੀਂ, ਹਫ਼ਤੇ ਦਾ, ਹਫ਼ਤੇ ਦਾ ਕੰਮ ਹੈ ਸਾਰਾ, ਟਾਈਮ ਵੀ ਨਹੀਂ ਲੱਗਣਾ।
ਕਿੰਨਾ ਕੁ ਲੰਬਾ ਚੌੜਾ ਕੰਮ ਹੈ। ਹੋਰ ਬਸ ਫਿਰ। ਹੋਰ ਬਸ ਉੱਥੀ ਦਾ ਵੱਢ ਕੇ ਲਾਉਂਦਾ ਕੱਖ ਹੁਣ।
ਨਾ ਹੈਗੇ ਮੇਰੇ ਇੱਧਰ ਉੱਪਰ ਚਾਰ ਵਿੱਘੇ ਖੜਾ ਹੈ।
ਖੇਤ ਖਾਲੀ ਕਰਦਾ।
ਉਹ ਕਹਿੰਦਾ ਮੈਂ ਬਾਅਦ ਦਿਨ ਆਏ ਆ ਫਲਾਣਾ ਜਰਨੈਲ।
ਬੂਟਿਆਂ ਤੋਂ ਬਾਅਦ ਤਾਂ ਤੈਂ ਪਾਇਆ ਉਹ।
ਹਾਂ, ਅੱਜ ਵਾਇਆ ਤਾਂ ਕੁਛ ਵੀ ਨਹੀਂ, ਖੁੱਲੇ ਹੀ ਛੱਡ ਰੱਖਣਾ, ਕਣਕ ਕੁਣਕ ਦੇਖ ਲੂੰਗੇ।
ਹੁਣ ਕਿਆ ਬੀਜੂ? ਠੀਕ ਆ, ਉਹ ਕਾਕੰਡਾ ਸੁੱਕ ਜੂਗਾ। ਅਸੀਂ ਵੀ ਪਾਉਣੇ ਆ, ਅਸੀਂ ਉਹ ਟਰੇਲਾ ਬਾਹਰ ਕੱਢਣਾ ਸੀ, ਦੇਖਦਾ ਮੈਂ ਟਰੈਕਟਰ ਨੂੰ ਦੇਖਦਾ, ਟਰੈਕਟਰ ਆਉਂਦਾ।
ਕੰਡਾ ਸਭ
ਟਰੇਲਾ ਬਾਹਰ ਕੱਢ ਕੇ ਬਾਹਰ ਬੂਟਿਆਂ ਨੂੰ ਪਾੜ ਪਾ ਕੇ ਨਾ ਦੀ ਬੂਟਿਆਂ ਦੇ ਰੂਟਾਵੀਟਰ ਦੀ, ਮੈਂ ਕਿਹਾ ਪਾਣੀ ਛੱਡ ਇਹਨਾਂ ਨੂੰ, ਫੇਰ ਗੱਲ ਬਣਨੀ ਆ ਇਹ।
ਹਾਂ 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 ਹਾਂ, ਫੇਰ ਬਣਨੀ। ਹਾਂ,
ਹਾਂ, ਉਹਨਾਂ ਨੂੰ ਦੇਖਦਾ ਮੈਂ।
ਆਪ ਪਟਾ ਕੇ ਛੱਡ ਦੂੰਗੇ।
ਲੈ ਬਥੇਰਾ ਟਾਈਮ ਹੈ।
ਉਹਨਾਂ ਨੇ ਵੀ ਤਾਂ ਛੱਡਣਾ ਹੀ ਆ। ਮੇਰੀ ਗੱਲ, ਉਹਨਾਂ ਨੇ ਵੀ ਚਾਰ ਪੈਸੇ ਵੱਟਣੇ ਹੀ ਆ।
ਹਾਂ, ਆਪਾਂ ਵੱਟ ਦੂਗੇ ਵੀ, ਨਾਲੇ ਪਤਾ ਲੱਗ ਜੂਗਾ ਨੂੰ, ਨਾਲੇ ਪਤਾ ਲੱਗ ਜੂ, ਤਜਰਬਾ ਆ ਜੂ।
ਜੇ ਉਹਨਾਂ ਨੂੰ ਜੇ ਉਹ ਦੇਖਦੇ ਆ, ਉਹਦੇ ਚਾਰ ਪੈਸੇ ਵੱਟਣੇ ਉਹਨਾਂ ਨੇ ਫੇਰ।
ਠੀਕ ਨਹੀਂ?
ਹਾਂ,
ਹਾਂ, ਬੱਦਲੇ ਰੋਜ਼ ਆ ਜਾਂਦਾ, ਨਾਲੇ ਪਈ ਜਾਂਦਾ।
ਕੱਲ ਰੰਗੀਰ ਭੱਦੜ ਦੇ ਲੈ ਕੇ ਰੰਗੀਰ ਪਰ ਇੱਥੇ ਤੱਕ ਖਾਸਾ ਪਿਆ ਸ਼ਾਮ ਨੂੰ ਇਹੋ ਜਿਹਾ।
ਹੂੰ ਹੂੰ ਲਿਆ ਲਿਆ, ਇਹਨੂੰ ਬਾਹਰੇ ਖੋਲ ਦੇ।
ਸਾਰੇ ਖੋਲ ਦੇਣਾ ਉੱਥੇ ਆਲੂ ਪਾਉਣੇ ਤੇ।
ਹਾਂ।
ਖੜਾ ਇੱਥੇ
ਇਹਦਾ ਸਾਰੇ ਹਿੱਲਣੇ ਵਾਲੇ ਨਹੀਂ ਤੇਰੇ ਮੇਰੇ ਹਿਸਾਬ ਨਾਲ।
ਕਿਆ ਨਹੀਂ ਉਹ ਮਿੱਟੀ ਬਹੁਤ ਕਿਹੜਾ ਬਾਈ ਇਹ ਬਾਈ ਦੇ ਪਾਏ ਇਹ ਆਪਣੇ ਦੇ ਤੇ ਹੋ ਗਿਆ ਇਹ ਬਹੁਤ ਨਹੀਂ ਠੀਕ ਹੈ। ਆਹ ਨਹੀਂ ਕਰਾਇਆ ਫਿਰ।
ਉਹ ਭੁੱਲ ਗਿਆ ਕਹਿੰਦਾ ਮੈਂ।
ਲੈ ਭੁੱਲ ਗਿਆ ਭੈਣ ਜੀ, ਹਿਲਦਾ ਬਹੁਤ ਆ। ਹੁਣ ਇਹਨੂੰ ਕਿਆ ਕਰਨਾ ਹੁਣ?
ਇਹਨੂੰ ਆਪੇ ਕਰਾ ਦੂੰਗੇ।
ਆ ਡੈਕ ਚੱਲਦਾ ਤੇਰਾ, ਇਹਨੂੰ ਬੰਦ ਕਰ ਦੇ।
ਠੀਕ ਹੀ ਕਰਦਾ, ਪੱਖਾ ਹੀ ਬਹੁਤ ਆ, ਬਾਜੀ ਬਹੁਤ ਆ ਪੱਖੇ ਦੀ।
ਹੈ।
ਲੈ ਕੱਲ ਨੂੰ ਮਿਲਿਆ ਹੋਣਾ ਕੰਮ ਹੁਣ, ਦੋ ਚਾਰ ਦਿਨ ਦਾ ਕੰਮ ਜਾਣਾ ਹੁਣ ਕੱਲ ਨੂੰ ਦੇਖਦੇ।
ਦੋ ਕੁਆਂਟਲ ਵੇਟ ਤੋਂ ਢਾਈ ਕੁਆਂਟਲ ਹੋਣਾ ਮੂਹਰੇ ਹੈ।
ਇਹ ਹੈਗਾ ਜੀ ਢਾਈ ਕੁਆਂਟਲ।
ਹੂੰ,
ਕਾਹਦਾ?
ਕੁਲ ਜੀ।
ਆਹ ਵੇਟ ਪਾਇਆ ਜੇ।
ਇਹਦਾ ਵਜਨ ਉਈਓ ਬਹੁਤ ਆ, ਹਿੱਸੇ ਦਾ ਵਜਨ ਬਹੁਤ ਹੈ ਨਾ ਮੂਹਰੇ, ਇਹਨੂੰ ਕਿਹੜਾ ਫਰਕ ਪੈਂਦਾ ਹੈਗਾ
ਆ ਇਹ ਤਾਂ ਹੈ।
ਕਾਰ ਵਾਂਗ ਆਉਂਦਾ ਸਾਲਾ ਰੋਡ ਪਰ, ਮੈਂ ਕਾਰ ਵਾਂਗ ਆਉਂਦਾ ਰੋਡ ਪਰ।
ਹੈ? ਨਾਲ ਉਹਦੀ ਆਵਾਜ਼ ਨਾ ਕੁਛ,
ਉਹਦਾ ਸਲਾਂਸਰ ਵੀ ਅਸੀਂ ਦੂਆ ਲਾਤਾ ਇਹਨੂੰ।
ਉਹਦੀ ਵੀ ਜਿਹੜੇ ਆਵਾਜ਼ ਬੰਦੀ ਢੋਲਕੀ ਆ ਵਿੱਚ, ਉਹਦੀ ਕਿਹੜਾ ਆਵਾਜ਼ ਵਾਜੀ ਉਦਾਂ ਹੀ ਹੈ।
ਹੂੰ, ਤਾਂ ਟੌਰ ਨਹੀਂ ਆਉਂਦਾ।
ਫੇਰ ਬੜਾ ਲਾਤਾ
ਸਲਾਂਸਰ ਵੀ ਦੂਆ ਲਾਤਾ।
ਉਹਨੂੰ ਰੋਹ ਆਉਂਦਾ ਟਰੈਕਟਰ ਦਾ ਨਾ
ਪੈਸੇ
ਪੈਸੇ ਨਹੀਂ ਹੈ,
ਪੈਸੇ ਦਾ ਰੋਹ
ਨਾਲੇ ਰੋਬ, ਪੈਸਾ ਨਹੀਂ ਲਾਇਆ ਨਾ, ਪੈਸੇ ਨਾਲੇ ਰੋਬ ਆ।
ਪੈਸਾ ਵੀ ਬਹੁਤ ਹੈ ਜੀ।
ਟਰੇਲਾ ਉੱਥੇ ਬੈਗ ਲਾ ਦੇ ਹਸਵੀਰ,
ਬਾਹਰ ਕੱਢੀ ਹੈ ਨਾ ਟਰਾਲੇ ਨੂੰ।
ਉਹਨੂੰ ਕੱਢ ਰੂਟਾਵੀਟਰ ਵੀ ਬਾਹਰ। ਉਹ ਕਿੱਦਾਂ ਨਿਕਲੂਗਾ ਹੁਣ ਰੂਟਾਵੀਟਰ?
ਕਿਆ
ਫਿਰ ਤਵੀਆਂ ਵੀ ਹਿਲਾਉਣੀਆਂ ਪਊਗੀਆਂ ਕਿ ਸੰਗਲ ਵਾਲੇ ਖਿੱਚ ਲਿਆਏ, ਸਿੱਧਾ ਹੋ ਜਾਣਾ ਉਹਨੇ ਪਾਲੇ ਪਾਸੇ ਪਾ ਕੇ ਉਹ ਤਵੀ ਕੋਲ
ਰੂਟਾ ਚਲਾ। ਹਾਂ ਹੂੰ, ਆ ਇਹਨੂੰ ਖਿੱਚ ਲੈਣਾ, ਪਰ ਉਹ ਸਗੋਂ ਜਗ੍ਹਾ ਪੜ ਦੇਣੀ ਸਾਰੀ ਉਹ।
ਜਗ੍ਹਾ ਕਿਆ ਪੱਟਣੀ ਉਹਨੇ, ਉਹਦਾ ਰੋੜੇ ਆਉਣਾ,
ਸੰਗਲ ਨਾਲ ਖਿੱਚ ਲੂੰਗੇ ਹੁਣ। ਹੂੰ ਹੂੰ।
ਜਗ੍ਹਾ ਨਹੀਂ ਪੱਟਦਾ ਹੈਗਾ, ਐਵੇਂ ਰੋੜੇ ਆਉਣਾ ਇਹਨੇ। ਕਿੱਥੇ ਕਿਹੜਾ ਹੋਊਗਾ ਇਹਨੂੰ? ਉਹ ਸਾਹਮਣੇ ਲੱਗ ਕੇ
ਰੰਗ ਕਹਿੰਦਾ ਆਇਆ ਉਹ ਯਾਰ ਅੰਕਲ ਕਹਿੰਦਾ, ਨਾਲੇ ਕਹਿੰਦਾ ਜਾਲੀ ਲਵਾ।
ਪਤਾ ਨਹੀਂ ਜਾਲੀ
ਆ ਮੇਰੇ ਕੋਲ, ਮੈਂ ਕਿਹਾ ਮੈਂ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ ਜਾਣੀ ਉਹ ਜਾਲੀ ਵਾਲਾ ਖਾਂਦਾ ਹੈ।
ਗਾਈ ਵੀ ਆ
ਜਾਲੀ ਵਾਲਾ ਖੜਦਾ, ਜਵਾਬ ਦੇ ਸ਼ਰੇਆਮ ਅਗਲੇ ਨੂੰ, ਭਾਈ ਮੇਰੇ ਨਾਲ ਜਵਾਬ ਕਰਨੇ ਜਿਹੜੇ ਰੇਟ ਮੰਗੇ ਉਹਨਾਂ ਨੂੰ।
ਆ
ਉਹ ਤਾਂ ਇਹਨੂੰ
ਕੀ ਦੇ ਜਵਾਬ
ਮੈਂ ਕਹਿੰਦਾ ਮੈਂ ਲਊਂਗਾ ਜਵਾਬ। ਜਵਾਬ ਤਾਂ ਦਿੱਤੇ ਹੁਣ ਵੀ ਨਹੀਂ ਦੇ ਹੁਣ ਤੇ ਜਾਲੀ ਵੀ ਨਾ ਲਵਾ।
ਹੋਰ ਇਹਦੂਗਾ ਜਵਾਬ ਤੂੰ
ਜਾਲੀ ਲਵਾਈ ਨੂੰ ਹਾਂ ਇਹਨੂੰ ਨਾਲੇ ਦਾ ਲਵਾਉਣਾ ਬਸ।
ਓਏ ਦੁਬਾਰਾ ਲਾਉਣਾ
ਬੜਾ ਬਹੁਤ ਕੰਮਣਾ ਸਮਾਨ ਸਾਰਾ ਕੱਢ ਕੇ ਰੂਟਾਵੇਟਰ ਨਿਕਲਣਾ ਹੁਣ ਦੇਖ ਲੈ।
ਕਰੀਏ ਕਿਆ ਹੁਣ? ਐਡਾ ਛੱਡ ਹੋ ਗਿਆ ਆ ਗਏ ਹੋਣਾ ਰਜਿੰਦਰ ਕਿਹੜੀ ਹੋ ਗਈ।
ਹੈ ਰਜਿੰਦਰ ਗੜੀਆਂ ਨੇ ਵੀ ਉਹੀ ਆ, ਉਹਨਾਂ ਨੇ ਜੇ ਪਿੱਛੇ ਦੇ ਸਮਾਨ ਕੱਢਣਾ ਏ
ਹਾਂ
ਨਹੀਂ, ਉਹ ਖੜਾਈ ਕੋਈ ਹਿਸਾਬ ਗਿਆ ਲੈ।
ਹੈ।
ਹੁਣ ਤੂੜੀਆਂ ਟਰਾਲੀਆਂ ਸਭ ਤੋਂ ਪਿੱਛੇ ਖੜੀਆਂ,
ਹਾਂ
ਉਹ ਆ ਉਹਨਾਂ ਨੇ ਉੱਪਰ ਖੜਾ ਹੋਇਆ।
ਉਹ ਸਾਲ ਬਾਅਦ ਕੱਢਣੀਆਂ। ਹਾਂ,
ਹੁਣ ਆਪਾਂ ਸਾਨੂੰ ਆ ਰੂਟਾ ਪਿੰਡ ਕੱਢਣਾ ਪੈ ਗਿਆ, ਸਾਰਾ ਸਮਾਨ ਕੱਢਣਾ ਪੈ ਗਿਆ ਸਾਲਾ।
ਉਧਰ ਮਸ਼ੀਨਾਂ ਕੱਢ ਲਈਆਂ ਹੁਣ, ਫਿਰ ਹੁਣ ਤਿੰਨ ਮਹੀਨੇ ਅੰਦਰ ਵੀ ਨਹੀਂ ਬਾੜਨੀ ਉਹਨਾਂ ਨੇ।
ਉਹ ਤਾਂ ਹੈ। ਉਹ ਪਰਸੋਂ ਜੋ ਉੱਥੇ ਕਿੱਟਾਂ ਜੀਆਂ ਬੋਲੀ ਬੈਠੇ ਤੇ ਸਾਰੀਆਂ ਹੀ
ਤੇ ਆਹ ਤੇਰਾ ਕਿੰਨਾ ਵਰਕ ਚਾਰਜ ਭਾਈ।
ਕਿਆ ਕਰੀਏ ਹੁਣ ਉਹਨੂੰ, ਕਿਆ ਕਰੀਏ
ਹੈ। ਬਾਉਣਾ ਤਾਂ ਪੈਣਾ ਹੀ ਆ ਖੇਤ, ਚਲਾ ਕੇ ਦੇਖ ਲਈ ਤੇ ਮਗਰ ਤਾਂ ਪਾਈ ਨਹੀਂ ਨੌ ਫੁੱਟ। ਹੁਣ ਪਾ ਕੇ ਆਉਣਾ ਬਾਉਣਾ ਹੁਣ
ਫੇਰ? ਹੈ ਬਾਉਣਾ ਤਾਂ ਹੈਗਾ ਹੀ ਆ। ਹੁਣ ਤੂੰ ਇਹਨੂੰ ਬਾਹਰ ਕੱਢ ਕੇ ਖੜਾ, ਉਹਨੂੰ ਅੰਦਰ ਬਾੜ ਦੇ, ਉਹਨੂੰ ਉਹਨੂੰ ਕਰਾਹ ਨੂੰ।
ਟਰਾਲੇ ਨੂੰ ਖੜਾ ਰਹਿਣ ਦੇ ਕਰਾਂ ਤਾਂ ਰਾਤ ਮਾਰਨ ਜਾਣਾ ਕੱਲ ਨੂੰ। ਕੱਲ ਨੂੰ ਜੇ ਸਾਜਰੇ ਦੇਤੀ ਉਹਨੇ ਕਿੱਟ, ਕੱਲ ਨੂੰ ਮਾਰ ਕੇ ਆਉਣਾ।
ਹਾਂ ਤੇ ਕਹਿ ਦੇਣਾ ਤਾਂ ਉਹਨੂੰ, ਕਹਿ ਕੱਲ ਨੂੰ ਦੇ ਸੰਗਿੱਟ ਕੇ ਮੈਂ ਜਾਣਾ ਮਾਰਨ।
ਕਿਹਾ ਮੈਂ ਉਹਨੂੰ, ਕਹਿੰਦਾ ਕੰਪਨੀ ਚ ਆਉਣੀ ਦੁਬਾਰੇ।
ਮੈਂ ਠੀਕ ਹੈ। ਆਹ ਕੰਮ ਤੇਰਾ ਫੇਰ ਰਹਿ ਗਿਆ ਸਾਲਾ, ਜਿਹੜੇ ਕੰਮ ਨੂੰ ਦਿੱਤਾ ਵਾ ਇਹ।
ਕੱਲ ਨੂੰ ਪਹਿਲਾਂ ਉੱਥੇ ਕੱਲ ਨੂੰ ਪਹਿਲਾਂ ਉੱਥੇ ਜਾ ਕੇ ਆਉਣਾ। ਉਹ ਕਹਿੰਦਾ ਮੇਰੇ ਦਿਮਾਗ ਚੋਂ ਵੀ ਨਿਕਲ ਗਿਆ ਸਟੈਂਡ, ਕਹਿੰਦਾ ਸਾਲੇ ਉਰੀ ਪਿਆ ਰਹਿ ਗਿਆ।
ਫੇਰ
ਕਿਹੜਾ ਸਟੈਂਡ?
ਉਹ ਆਹ ਨਾ ਤੂੰ ਲਾਉਣਾ ਔਖਾ ਹੈ, ਉਹ ਸਾਈਡ 'ਤੇ ਲਾਉਣਾ ਲੰਬਾ।
ਉਹਨੂੰ ਕਿਹਾ ਤਾਂ ਵੀ ਦੂਏ ਲੋਟ ਲਵਾ ਦੇ ਕੁੰਡੀ ਸਾਲੇ ਨੂੰ,
ਅੱਛਾ,
ਠੀਕ ਨੀ ਗੱਲ ਨਾ?
ਲੰਬਾ ਥੋੜੋ ਲੱਗਣਾ, ਉਹ
ਪਿੱਛੇ ਪਿੱਛੇ ਲੱਗੂਗਾ, ਕਿੱਧਰ ਲੱਗੂਗਾ?
ਲੱਗਣਾ ਆਇਓ ਆ, ਉਹ ਉੱਪਰ ਕੁੰਡੀ ਪੈਂਦੀ ਹੁੰਦੀ ਆ ਉੱਥੇ।
ਹਾਂ ਵੀ ਜਿਹੜਾ ਹਿੱਲੇ ਨਾ।
ਹਾਂ ਤਾਂ ਹਿੱਲਦਾ ਤਾਂ ਇਹ ਵੀ ਨਹੀਂ ਹੈਗਾ।
ਅੱਛਾ
ਆ ਠੀਕ ਹੈ, ਇੱਕਣਾ ਆ ਤਾਂ ਬਣ ਗਈ ਹੁਣ ਤਾਂ।
ਆਹੋ ਠੀਕ ਹੈ। ਹੁਣ ਲਿਆਵਾਂ ਸੰਗਲ
ਸੰਗਲ ਲਿਆ ਜਾ ਦੇਖੀ।
ਬਾਈ, ਇੱਥੇ ਇੱਥੇ ਹੀ ਪਾਉਣੀਆਂ ਪੈਣੀਆਂ ਟੀਨਾਂ ਹੌਲੀ ਹੌਲੀ। ਆਪਣਾ ਆਸਮਾਨ ਆਏ ਲੰਬਰ ਤੇ ਲਾ ਦੇ ਆਏ, ਉਹੀ ਜੋੜ ਲਾ ਚਾਹੇ ਸਾਡੀ ਅੱਠ ਕੁੜੀਆਂ ਟੀਨਾਂ ਹੋਣ।
ਹਾਂ ਹਾਂ,
ਠੀਕ ਨੀ ਗੱਲ? ਬਾ ਉੱਪਰ ਹੋਵੇ ਟਰੈਕਟਰ ਦੇ ਜਿਹੜਾ ਡਰਾਵਲ, ਅੰਦਰ ਜਾ ਕੇ ਸਮਾਨ ਪਈ ਜਾਵੇ। ਠੀਕ ਨੀ?
ਆਇਆ ਤੇ ਖੜਾ ਹੋਵੇ ਬਸ।
ਹਾਂ
ਕਿਹੜਾ ਪਾਉਣਾ ਨਵਾਂ?
ਸਾਰੇ ਬਹਿਣਾ, ਨਿਮਾਣ ਵੀ ਬਹਿਣਾ, ਪਾਣੀ ਲਾਉਣਾ ਬੂਟਿਆਂ ਨੂੰ, ਆਹ ਵੀ ਪਾਉਣੇ ਆ ਜਿਹੜੀ ਗੱਲ
ਉਹ Laser ਦਾ ਤਾਂ ਆਪਣੇ ਕੋਲ ਅੱਜ ਵੀ ਕੰਮ ਹੈਗਾ, ਤਾਂ ਕੱਲ ਫੋਨ ਆਇਆ ਆ, ਗਰਾਊਂਡ ਪੱਧਰਾ ਕਰਨਾ ਤਾਂ ਕਮਾਲਪੁਰ। ਮੈਂ ਜੀ ਗਿਆ ਬਈ ਕੰਪਨੀ 'ਚ, ਪਹਿਲਾਂ ਮੈਂ ਤਿੰਨ ਚਾਰ ਜਣਿਆਂ ਨੂੰ ਜਵਾਬ ਹੈ
ਜੱਗਾ ਜਾਂਦਾ ਕਿ ਉੱਥੇ ਪੰਜ ਛੇ ਰੇਟਰ ਲੱਗੇ ਹੋਏ ਆ, ਪੰਜ ਛੇ ਰੇਟਰ ਲੱਗੇ ਹੋਏ, ਜੱਗਾ ਵੀ ਨਹੀਂ ਜਾਂਦਾ।
ਜੱਗਾ ਭੇਜਿਆ ਮੈਂ ਮੈਂ ਜਾ ਜੱਗੇ ਕਰਿਆ ਵਧੀਆ ਰਹੂੰਗਾ ਮੈਂ।
ਅੱਛਾ।
ਹੋ ਗਿਆ ਹੁਣ। ਹੋਰ ਜਾਣਾ ਕਰਨ ਛੇ ਸੱਤ ਕਿੱਲੇ ਹੋਰ ਆ, ਹੁਣ ਤਾਂ ਹੀ ਲੈ ਕੇ ਆਂਦਾ।
ਆ ਫਿਰਦਾ ਤਾਂ ਜੱਗਾ ਕਰਿਆ ਆ ਮੈਨੂੰ ਲੱਗਦਾ ਕੱਲ ਵੀ ਕਹਿੰਦਾ ਅੱਜ ਸਵੇਰੇ ਫੇਰ ਤਿੰਨ ਚਾਰ ਜਣੇ ਹੋਰ ਆਏ ਵੇ ਤੇ ਮਾਈ ਹੈ ਹੀ ਨਹੀਂ ਕੰਪਨੀ 'ਚ ਭੇਜਿਆ ਵਾ। ਹੁਣ ਆ ਗਿਆ, ਲੌਸਮੈਂਟ ਹੋ ਗਈ ਵੀ ਆ ਗਿਆ।
ਗੱਲ ਤੇ ਸਟਾਰਟ ਕੰਮ।
ਅੱਗੇ ਮਾੜਾ ਜਿਹਾ ਉੱਠਣਾ ਪੈਣਾ ਉਰੇ ਉਹਦੇ ਹੈ।
ਚੱਲ ਓਏ, ਹੌਲੀ ਹੌਲੀ ਕਮਾਈ, ਹੌਲੀ ਹੌਲੀ। ਚੱਲ ਚੱਲ ਚੱਲ
ਆਇਆ
ਚੱਲ ਚੱਲ ਚੱਲ।
ਕਿਆ ਘੁੰਮ ਗਿਆ? ਚੱਲ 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 ਹੈ ਠੀਕ ਹੈ ਠੀਕ ਹੈ।
ਆ ਗਏ ਆ ਉੱਥੇ ਸੇਵੀਆਂ ਪਈਆਂ ਪੈ ਜਾਣਾ ਉਹਨੇ।
ਅੱਛਾ ਚੱਲ ਚੱਲ ਆ ਪੈ ਜਾਣਾ ਉਹਦੀ ਕੋਲ ਆ ਜਾ ਦੁਕਾਨ ਉਹ ਦੁਕਾਨ ਵੜ ਦੇਣੀ ਆ
ਆਹੋ
ਕਰ ਪਿੱਛੇ
ਇੰਨਾ ਕਿ ਕੰਮ ਦਾ ਪਾਣੀ ਦਾ ਲਾਈ
ਏ ਉਹਦੇ ਲਫਾ ਥਲੇ ਨੂੰ ਨਾ ਬੱਚਾ ਪੈਣਾ ਬਾਈ। ਇਹ ਕੂਲਰ ਦੀ ਲਵਾਈ ਕਿੱਡੀ ਥਲੇ। ਹਾਂ, ਮੈਂ ਕਿਹਾ ਬੂਟੇ ਦੀ ਲਵਾਈ ਦੇਖ ਕਿੱਡੀ ਆ ਹੈ।
ਹੈ ਵੀ ਠੋਸ ਆ ਬੂਟਾ,
ਹੋਰ ਉਹ ਸਾਹ ਨੇਲੀ ਨੇ
ਪਾਰ ਚੰਗਾ ਬੂਟਾ।
ਥੋੜਾ ਰੂਟਾ ਬਿਟਰ ਬਹੁਤ ਆ ਗਿਆ।
ਤੋੜਤਾ ਪਹਿਲਾਂ ਹੀ ਇਹ ਹੈ।
ਕਿਸਮਤ ਦਾ ਰੂਟਾ ਬਿਟਰ ਸਾਲਾ ਫਰਕ ਹੈ, ਦੇਖ ਲੈ। ਉਦੋਂ ਹਲੇ ਅੱਠ ਫੁੱਟ ਨੂੰ ਲੋਡ ਲੈਂਦਾ ਤਾਂ ਇਹਨੂੰ ਸਾਲਾ ਜਮਾ ਵੀ ਨੌ ਫੁੱਟੇ ਨੂੰ।
ਇਹਨੂੰ ਕਾ ਲੈਣਾ ਇਹਨੇ?
ਜਿੰਨਾ ਬੜਾ ਸਾਲਾ ਉਹਨਾਂ ਰੈਲਾ ਚੱਲਦਾ।
ਹਾਂ
ਆਪਾਂ ਨੇ ਨਾ ਉਹ ਗਾਹਾਂ ਨੂੰ ਬੂਟੇ ਬਾਪੂ ਵੀ ਦੋਵੇਂ ਫਾਂਟਾ ਆਵੇ ਬਸ ਨੌ ਫੁੱਟੇ ਦੀਆਂ।
ਹਾਂ ਨੌ ਫੁੱਟ। ਹਾਂ, ਆਈ ਵੀ ਚੱਕ ਦੇ ਦੀ ਕਸਰ ਮਸਰ
ਆ ਚੱਕਣੀ ਆ ਹੁਣ ਕਸਰ ਗਾਹਾਂ ਨੂੰ। ਨਹੀਂ ਫਾਂਟ ਸਾਰੇ ਖੇਤ ਮੈਂ ਇੱਕ ਫਾਂਟ ਤੇ ਤੱਕ ਜਾਣੀ ਆ।
ਚੱਕ ਦੇ ਇਹਨੂੰ ਵੀ, ਜਾਂ ਫਿਰ ਤਿੰਨ ਦੀ ਗੱਲ ਵੀ ਲੈਣ ਘਟਾ ਦੇਵੇ।
ਹੂੰ ਹਾਂ ਹੂੰ
ਠੀਕ ਨਹੀਂ ਗੱਲ? ਫਿਰ ਚਰੀ ਚੁਰੀ ਵੀ ਹੋ ਜਾਂਦੀ ਵਿੱਚ।
ਬਸ
ਚੱਲ ਤੇ ਚੱਕ ਇਹਨੂੰ। ਇਹ ਕੱਲ ਚੱਕ ਕੇ ਲਿਜਾਣੇ ਪੈਣੇ ਆ, ਨਹੀਂ ਚੱਕ ਲੈ ਜਾਣੇ ਕਿਸੇ ਨੇ। ਆ ਤਾਂ ਟਹਿਣੀਆਂ ਤਾਂ ਤੋੜ ਲਿਆ ਕੋਈ, ਜੇ ਤੋੜੀਆਂ ਕਿਸੇ ਨੇ। ਮੈਂ ਕਹਿੰਦਾ
ਪਤਾ ਨਹੀਂ ਪਤਾ ਨਹੀਂ ਕਿਹਨੇ ਤੋੜੀ ਆ।
ਹੈਂ
ਸੁੱਕ ਗਿਆ ਤੇਰਾ ਟੁੱਟ ਕੇ।
ਉਹ ਸਿੱਟ ਦਿੰਦੇ ਜਾਲ ਇਹ ਆਏ ਮੈਂ ਰੱਖ ਦੇ ਕੱਖ ਨੂੰ ਚੱਕ ਲੈਂਦੇ ਫਿਰ ਇਹਨੂੰ ਚੱਕਣਾ ਇਹ ਆਦ ਨਾਲ। ਹੋ ਇਹ ਛੇ ਸੱਤ ਸੌ ਦਾ ਬਾਲਣੇ ਐਂ ਰੱਖ ਦੇ ਲਾਗ। ਟਰੈਕਟਰ ਵੀ ਕੱਢਣਾ ਆਉਣਾ।
ਬੱਲਾ ਕੇ ਰੱਖ ਦੇ ਰੇ ਬਸ।
ਲੈ
ਉਹ ਵੀ ਤੋੜਨਾ ਕੱਖ ਹੀ ਨਾ।
ਉਹਨੂੰ ਖਾਲ ਚ ਕਰਦੇ ਆਇਓ। ਹਾਂ, ਚੱਕ ਕੇ ਖਾਲ ਚ ਕਰਦੇ ਉੱਥੇ ਸਾਈਡ
ਕੋਈ ਨਾ ਮਾੜੀ ਜੀ ਫਾਂਟ ਰਹਿ ਵੀ ਗਈ ਲਾਗ। ਸਾਲਾ ਕੱਖੇ ਬਹੁਤ ਆ ਬੋਰੇ ਤਾਂ।
ਆ ਬੇਲ ਚੜਨ ਲੱਗ ਗਈ ਦੀ ਉੱਪਰ। ਉਹ ਲਾਗ ਵਾਲੇ ਆਵੇ ਛੱਡਦੇ ਨੇ।
ਬਸ ਪਟਾ ਦੇਣੇ ਬੂਟੇ ਆਪਾਂ ਆਪੇ ਸਿੱਟ। ਮੈਂ ਤਾਂ ਕਹਿੰਦਾ
ਖੜ ਜਾ ਪੰਦਰਾਂ ਦਿਨ ਖੜ ਜਾ ਬਸ।
ਪਰਾਂ ਬੂਟੇ ਬਹੁਤ ਮੋਟੇ ਹੋਏ ਵੇ, ਇਹ ਜਿਹੇ ਬੂਟੇ ਹੋ ਗਏ ਹੋ ਗਏ।
ਹੁਣ ਤਾਂ ਜ਼ਿਆਦਾ ਤਾਂ ਬਹੁਤ ਫਰਕ ਪੈ ਗਿਆ। ਭਰ ਪਾਣੀ ਦਾ ਕੱਲ ਨੂੰ ਦੇਖ ਕਿਆ ਬਣਦਾ ਇਹਦਾ।
ਹਾਂ ਪਰਸੋਂ ਨੂੰ ਭਰੀ ਉਹ ਫਿਰ ਆ ਖੱਬਲ ਜਾਂ ਫਿਰ ਲੱਗ ਜਾਣਾ ਆ ਤਾਂ ਫਿਰ ਬਾਅਦ ਇੱਕ ਵਾਰ
ਕੱਲ ਨੂੰ ਗਿਆ ਇਹ ਆਟੋਮੈਟਿਕ ਮੋਟਰ ਦਾ ਕੀ ਕਰਨਾ ਹੁਣ?
ਲੈ ਨਹੀਂ
ਚੱਕ ਕੇ ਜਾਈਏ। ਮੈਂ ਆਟੋਮੈਟਿਕ ਲੈ ਆਇਆ ਮੈਂ।
ਬਸ।
ਬਸ ਯਾਰ ਆ ਟਾਹਣੀਆਂ ਤੋੜਦੇ ਆ।
ਟੁੱਟੇ ਪਈ ਆ ਹੁਣ, ਟੁੱਟੇ ਪਈ ਆ।
ਹੂੰ ਹੁਣ ਇਹਦੇ 'ਚ ਨਸਲ ਦਾ ਬੂਟਾ ਲਾਉਂਗੇ। ਮੱਝ ਕਿਹਾ ਆ ਉਹਨੂੰ, ਮੈਂ ਗਿਆਰਾਂ ਨੰਬਰ ਛੱਟੀ ਦੇ ਦੇ ਮੈਨੂੰ।
ਹਾਂ
ਮੈਂ ਉਹਨੂੰ ਪੁੱਛਿਆ ਮੈਂ ਕਿਹੜੀ ਲਾਵਾਂ, ਕਹਿੰਦਾ ਨੌ ਵੀ ਹੈਗੀ ਆ, ਦਸ ਵੀ ਹੈਗੀ ਆ, ਗਿਆਰਾਂ ਵੀ ਹੈਗੀ, ਬਾਰਾਂ ਵੀ ਹੈਗੀ ਆ।
ਹਾਂ ਤੇ ਗਿਆਰਾਂ ਲਾਉਣੀ ਆ।
ਕਹਿੰਦਾ ਮੈਂ ਕਿਹਾ ਤੂੰ ਦੱਸ ਕਿਹੜੀ ਲਾਵਾਂ।
ਹਾਂ
ਕਹਿੰਦਾ ਜੇ ਮੇਰੀ ਸਲਾਹ ਮੰਨ ਕੇ ਲਾਉਂਗਾ ਫਿਰ ਤਾਂ ਗਿਆਰਾਂ ਨੰਬਰ ਲਾ ਲਈ, ਕਹਿੰਦਾ ਬਾਰਾਂ ਵੀ ਨਾ ਲਾਈ।
ਗਿਆਰਾਂ ਹੀ ਲਾਉਣੀ ਆ, ਗਿਆਰਾਂ ਲਾਉਣੀ ਆ।
ਕਹਿੰਦਾ ਕਹਿੰਦਾ ਗਿਆਰਾਂ ਨੰਬਰ ਛੱਟੀ ਦੀ ਗਰੋਥ ਬਹੁਤ ਹੈ।
ਆਹੋ ਫਿਰ ਨਾਲੇ ਪਤਾ ਲੱਗ ਜੂਗਾ ਸਾਨੂੰ, ਠੀਕ ਨਹੀਂ?
ਹਾਂ
ਹੋਰ ਕਿਆ
ਹੁਣ ਗਿਆਰਾਂ ਨੰਬਰ ਛੱਟੀ ਲਾ ਦੇਣੀ ਲਿਆ ਕੇ।
ਬਾਈ ਨੂੰ ਪਾੜ ਪਾ ਕੇ ਤੂੰ ਹੁਣ ਉਹਦਾ ਛੇੜਾ ਛੇੜੂਗਾ, ਕੱਲ ਨੂੰ ਛੇੜੀ ਉਹਦਾ।
ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਬੁੱਕ, ਕਹਿੰਦਾ ਤੇਰੇ ਨਾਲ ਕਾਹਦਾ ਬੁਕਿੰਗ ਵਾਲਾ, ਕਹਿੰਦਾ ਤੂੰ ਲੈ ਜੀ ਬਸ। ਹੁਣ ਕੱਲ੍ਹ ਉਹਨੂੰ ਕਹਿ ਕੇ ਆਉਣਾ, ਹੁਣ ਛੱਟੀ ਦੇ ਲੈ ਕਿੰਨੀ ਲਾਉਣੀ ਉੱਥੇ, ਉਹਨੂੰ ਕੱਲ੍ਹ ਨੂੰ ਕਿਹਾ ਹੋਣਾ ਵੀ ਇੰਨੀ ਛੱਟੀ ਚਾਹੀਦੀ ਆ।
ਬਸ ਠੀਕ ਹੈ, ਠੀਕ ਹੈ। ਜਿਹੜਾ ਉਹ ਸਿਆੜਾ ਨਾ ਪਾਲਾ ਤੰਗ ਆ ਉਹ, ਉਹਦੇ ਮੈਂ ਦੇਖੀ ਵੀ ਕਿੱਥੇ ਥਈ ਆਉਂਦਾ, ਉੱਥੇ ਸੀ ਤਾਂ ਲਾ ਦੀ।
ਉਹ 'ਚ ਤਾਂ ਵੱਜਣਾ ਹੀ ਨਹੀਂ ਇਹ, ਉੱਥੇ ਤੱਕ ਲਾ ਦੇਣਾ।
ਜਿੱਥੇ ਤੰਗ ਹੋ ਗਿਆ, ਇੱਕ ਜਗ੍ਹਾ ਤੰਗ ਆ, ਉੱਥੇ ਪਿੱਛੇ ਕਰ ਖਾ ਲਈ, ਠੀਕ ਨਹੀਂ?
ਠੀਕ ਆ ਠੀਕ ਆ
ਚੱਕ ਕੇ ਉਹਦੇ ਗਾਹਾਂ ਤੇ ਫੇਰ ਲਾ ਲਈ, ਉੱਥੇ ਚੱਕਦੀ ਇਹਨੂੰ ਉੱਪਰ ਖਾ ਦੇ ਉੱਪਰ ਜਾਣਾ, ਖਾ ਦੇ ਸਾਈਡ ਕਰ ਲਈ ਫਿਰ ਇਹਨੂੰ।
ਹੂੰ ਠੀਕ ਆ।
ਜਿੱਥੇ ਲੋਡ ਲੱਗਾ ਉੱਥੇ ਸਹੀ ਲਾਈ ਬਸ। ਉਹ ਉਹਨੂੰ ਵੀ ਵਾਹਣਾ, ਉਹ ਵੀ ਉਹ ਵੀ।
ਬਾ ਆ ਗਿਆ ਮੈਂ ਤਾਂ ਮਿੰਟ ਪੰਦਰਾਂ ਲਾਉਣੇ ਆ। ਹੈਂ ਉਹ ਦੂਆ ਰਾਈਡਰ ਸਾਲਾ ਦਬਦਾ ਹੁੰਦਾ ਤਾ ਜੇ ਆਪਾਂ ਬੜਾ ਗੇਅਰ ਲਾਉਂਦੇ ਤੇ ਨਾ ਇਹਨੂੰ ਨਹੀਂ ਲੋੜ ਪੈਂਦੀ ਕਿਉਂਕਿ ਇਹਦੀਆਂ ਸਪੀਡਾਂ ਜ਼ਿਆਦਾ।
ਹਾਂ ਤਾਂ ਹੁਣ ਫੋਰ ਬਾਈ ਫੋਰ ਲਾਇਆ ਇਹਨੂੰ, ਇਹ ਤਾਂ ਲੋਡ ਨਹੀਂ ਪੈਂਦੀ ਇਹਨੂੰ
ਉਹ ਸਤਵੰਜਾ ਐਚ ਪੀ ਚ ਤਾਂ ਹੁਣ ਚੱਲ ਰਿਹਾ ਇਹ ਨਾਰਮਲ,
ਫੇਰ।
ਉਰੇ ਤਾਂ Diesel Saver 'ਚ ਚੱਲਦਾ ਏ।
ਅੱਛਾ
ਹਾਂ ਪਾ ਉਹ ਵੀ ਨਹੀਂ ਲਾਇਆ ਵਾ, ਨਾਰਮਲ ਵੀ ਨਹੀਂ ਕਰਿਆ ਵਾ, ਸਭ ਤੋਂ ਘੱਟ ਤੇਲ ਵਾਲੇ ਚ ਲਾਇਆ ਹੋਇਆ ਹੁਣ।
ਤੇ ਠੀਕ ਹੈ। ਇਹਨੂੰ ਬਾਹਰੇ ਖੜਾ ਦੇ ਯਾਰ, ਹੁਣ ਅੰਦਰ ਤਾਂ ਸਮਾਨ ਕੱਢਣਾ ਬਹੁਤ ਔਖਾ। ਇਹਦੇ ਤਾਂ ਤਰਪਾਲ ਲਿਆ, ਤਰਪਾਲ ਪਾਤੀ, ਸਾਰਾ ਸਮਾਨ ਹਿਲਾਉਣਾ ਬੜਾ ਔਖਾ ਸਾਲਾ।
ਬਸ ਆਇਓ ਕਰਨਾ।
ਅੱਧਾ ਜੋਤਾ ਤਾਂ ਸਮਾਨ ਕੱਢਣ ਨੂੰ ਲੱਗ ਲੈਂਦਾ ਉੱਥੇ।
ਇਹਦੇ ਪਿੱਛੇ ਦੇਖ ਲੈ, ਛੋਟਾ ਜਿਹਾ ਲੱਗਦਾ ਅੱਗੇ ਨੌ ਫੁੱਟਾ ਰੂਟਾਵੀਟਰ ਪਾਇਆ ਵਾ। ਸਰੀਰ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਮੁਰਲੇ ਟਾਇਰ ਵੀ ਬੜੇ ਆ।
ਹਾਂ ਹਾਂ ਇਹ ਤਾਂ ਕਿੱਦਾਂ
ਹੁਣ ਆਹ ਬੂਟਾ ਦੇਖ ਲੈ ਕਿਤੇ ਘੱਟ ਆ ਯਾਰ, ਪੈਸੇ ਪਤਾ ਨਹੀਂ ਕਾਹਤੇ ਉਹ ਕਰੀ ਜਾਂਦੇ ਆ।
ਤੂੰ ਇਹ ਇਹਨੂੰ ਦੇਖੀ ਜਾਂਦੇ ਐ, ਇਹ ਬੂਟੇ ਨੂੰ ਦੇਖੀ ਜਾਂਦੇ ਕਿ ਇਹ ਤਾਂ ਅਸੀਂ ਗਿਣੇ ਨਹੀਂ ਸਾਲੇ, ਇਹ ਨਹੀਂ ਅਸੀਂ ਗਿਣੇ ਹੈਗੇ, ਆਹ ਨਹੀਂ ਗਿਣਿਆ, ਆਹ ਨਹੀਂ ਗਿਣੇ, ਜੇ ਦੋ ਖੜੇ ਆ।
ਆਹ ਲੈਣ ਦੇਖ ਲੈ, ਆਹ ਲੈਣ ਦੇ ਕਹੀ ਜੀ ਖੜੀ ਸਾਰੀ ਆ। ਆਹ ਉਹਦੇ ਕਹੇ ਜਿਹੇ ਬੂਟੇ ਖੜੇ ਆ, ਉਹ ਮਾੜੇ ਬੂਟੇ ਖੜੇ ਸਾਰੇ ਖੜੇ
ਬੂਟਾ ਬਹੁਤ ਆਪਦਾ, ਤੂੰ ਖੇਤ ਬਾਹ ਬੂਟਾ ਦਿਖਦਾ ਨਹੀਂ, ਤੂੰ ਪਾਣੀ ਨਾ ਭਰ ਕੱਖ, ਮੈਂ ਬੂਟੇ ਨਹੀਂ ਦਿਖਦਾ ਉਹਨਾਂ ਨੂੰ। ਆ ਦੇਖ ਤਾਂ ਉਹ ਕਿੱਥੇ ਪਿਆ ਬੂਟਾ। ਆ ਅਸੀਂ ਇਹ ਤਾਂ ਬਹੁਤ ਆ ਬੂਟੇ ਸਾਰੇ ਇਹ ਜਿਹੇ ਆ ਪਰਲੇ ਪਾਸੇ।
ਉੱਧਰ ਤਾਂ ਸਾਰੇ ਹੀ ਇਹੋ ਜਿਹੇ ਆ ਯਾਰ।
ਇਹ ਬੂਟੇ ਨੂੰ ਦੇਖੀ ਜਾਂਦੇ, ਮੇਰਾ ਜੀ ਕਰਦਾ ਸਾਲੇ ਨੂੰ ਕੁਹਾੜੀ ਘੁਮਾ ਦਵਾਂ ਇਹਨਾਂ ਪਰ, ਪਾਲਣ ਬਣਾਈਏ ਇਹਦਾ।
ਮੈਂ ਤਾਂ ਕਹਿੰਦਾ ਵੀ ਸਾਲਿਆਂ ਨੂੰ ਵੱਢ ਹੀ ਨਾ ਨਾ
ਠੀਕ ਨਹੀਂ ਗੱਲ? ਕੁਹਾੜੀ ਘੁਮਾਵਾਂ ਇਹਨਾਂ ਪਰ, ਇਹਨਾਂ ਪਰ ਦੇਖੀ ਜਾਂਦੇ ਆ।
ਇਹੀ ਦੇਖੀ ਜਾਂਦਾ ਅਗਲਾ ਹਰੇਕ ਇਹਨੂੰ ਪੈਂਦਾ ਇਹ ਭੈਣ ਚੋ ਪੰਜਾਹ ਕੁ ਬੂਟੇ ਆ ਇਹ।
ਹਾਂ ਇਹਨਾਂ ਪਰ ਇਹੀ ਦੇਖੀ ਜਾਂਦੇ, ਇਹਨਾਂ ਨੂੰ ਆਹੀ ਬਸ ਅੱਖਾਂ 'ਚ। ਮੈਂ ਮੈਂ ਤਾਂ ਗਿਣੇ ਵੀ ਨਹੀਂ ਇਹ।
ਤੂੰ ਇਹਨਾਂ ਦਾ ਊਂ ਵੀ ਬਾਲਣ ਬਣਨਾ, ਇਹਨਾਂ ਦਾ ਬਾਲਣ ਬਣਾ ਕੇ ਘਰਾਂ ਰੱਖ, ਹੈ ਕਿ ਨਹੀਂ?
ਹਾਂ ਹਾਂ
ਅੱਗੇ ਕਿਆ ਲੋੜ ਆਈਆਂ।
ਆਹ ਦੇ ਕਿੱਥੇ ਜਿਹੀ ਬੇਲ ਦੀ ਬੇਲ ਆਏ ਚੜਦੀ ਆ ਉੱਪਰ ਇਹ ਆ। ਬਾਹਰ ਤੂੰ ਕੱਲ ਨੂੰ ਘੁੰਮਣਾ ਇਹਨਾਂ ਬੂਟਿਆਂ ਦੇ ਨਾਲ, ਬੇਲ ਜਿਹੜੀ ਚੜਦੀ ਨਾ ਉੱਪਰ ਨੂੰ ਤੋੜ ਦੂੰਗੇ ਮਾੜੀ ਜੀ।
ਠੀਕ ਆ
ਨਹੀਂ ਪੰਪ ਲੈ ਕੇ ਸਪਰੇਅ ਮਾਰ ਦੂੰਗੇ ਜੜਾਂ 'ਚ, ਨਾਲੇ ਡਾਇਆ ਡੂਆ ਪਟਾਇਆ ਕਿਸੇ ਨਾ, ਹੁਣ ਪਟਾ ਤਾਂ ਦੇਣੀ।
ਆਈਦਾ ਸਾਲਾ ਅਸੀਂ ਤਾਂ ਰੇਹ ਵੀ ਨਹੀਂ ਸਿੱਟੇ ਐਤਕੀ ਵੀ, ਚੱਲ ਪੱਟ ਹੋ ਜਾਣੇ ਬਰਸਾਤ, ਮੈਂ ਬਰਸਾਤ ਹੀ ਨਹੀਂ ਪਈ।
ਫਸਾਦ ਨਹੀਂ ਪਈ ਬਾਈ, ਸੁੱਕੇ ਪਏ ਖੇਤ।
ਨਹੀਂ ਆਹ ਬੂਟੇ ਕਿਤੇ ਚੱਲ ਜਾਣੇ ਤੇ ਬਰਸਾਤ ਚ ਪਈ ਨਹੀਂ ਐਤਕੀ, ਬਰਸਾਤ ਹੀ ਨਹੀਂ ਪਈ।
ਚੱਲ ਹੁਣ ਆਹ ਹੁਣ ਸਾਫ਼ ਹੋ ਜੂਗਾ। ਮੈਂ ਇੱਸਾ ਆ ਜਾਂਦੇ ਗੁੱਜਰਾਂ ਦੀਆਂ, ਫਿਰ ਸਿੰਗਾਂ ਨਾਲ ਛਿਲਦੀਆਂ ਉਹ, ਉਹ ਐਂ ਤਾਂ ਡਰਦੇ ਬਾੜਦੇ ਨਹੀਂ ਉਰੇ ਹੈ।
ਹੂੰ ਬੂਟੇ ਦੀ ਲੰਬਾਈ ਦੇਖ ਲੈ ਕਿੰਨੀ ਉੱਪਰ ਨੂੰ ਹੈ।
ਲਵਾਈ ਦਾ ਗਿਆਨ ਬਾਈ ਬੂਟਾ ਉਹ ਉਹ ਦੇਖਤਾ ਜਿਹੜਾ ਟੁੱਟਿਆ ਉਹ ਕਿੰਨਾ ਕੁ ਲੰਬਾ।
ਦੇਖ ਲੈ
ਮੈਂ ਕਹਿੰਦਾ ਸਾਲੀ ਵੀਹ ਤੀਹ ਸੱਤਰ ਫੁੱਟ ਲੰਬਾਈ ਹੋ ਗਈ ਬੂਟੇ ਦੀ ਘੱਟ ਤੇ ਘੱਟ ਹੈ, ਸੱਤਰ ਫੁੱਟ ਹੋਊਗੀ।
ਹੋਊਗੀ ਬਾਈ, ਹੋਊਗੀ। ਆ ਦੇ ਸਾਲ ਕਿੰਨਾ ਲੰਬਾ, ਨਾਲੇ ਪਤਾ ਲਾਇਆ ਦੇਖ ਲੈ ਲੰਬਾਈ ਕਿੱਥੇ ਤੱਕ ਪਈ ਆ।
ਸੱਤਰ ਫੁੱਟ ਤੈਨੂੰ ਦੱਸਤੀ, ਬੋਦੀ ਸੱਤਰ ਫੁੱਟ ਹੋਊਗੀ ਦੀ।
ਆ ਆ ਆਹ ਹਲੇ ਤੇ ਜ਼ਿਆਦਾ ਬੜਾ ਏ।
ਹੋਰ ਉੱਧਰ ਤਾਂ ਬੂਟਾ ਠੀਕ ਆ ਸੀ, ਬਾਹਰ ਉੱਧਰ ਦੇਖ ਕੇ ਆਉਂਦੇ ਸੀ ਬੂਟੇ ਕਹੇ ਜਿਹੇ ਆ। ਹੋ ਆਹੋ ਬਾ ਉਹ ਤਾਂ ਆਇਆ ਵੀ ਨਹੀਂ ਇੱਧਰ ਨੂੰ।
ਮੈਂ ਕਹਿੰਦਾ ਮੇਰਾ ਆ ਜਾਣ ਦੀ।
ਟ੍ਰਾਂਸਫਾਰਮ ਦਾ ਕੰਮ ਕਰਾਤਾ ਅੱਜ,
ਵਧੀਆ ਚੱਲਦਾ।
ਐਨ ਬਣਾਤੀਆਂ ਤਾਰਾਂ।
ਹਾਂ
ਲਾ ਬੁੱਤਾ ਫੋਨ ਆਇਆ, ਕਹਿੰਦਾ ਕਰਤਾ ਬਾਈ, ਉਹ ਠੀਕ ਆ।
ਵਧੀਆ ਚੱਲ।
ਇਹ ਤਾਂ ਲੈ ਹੁਣ ਆਪ ਬੂਟਾ ਦੇ ਕਿਹਾ ਜਾ ਪਿਆ ਲੈ। ਆਹ ਤਾਂ ਅਸੀਂ ਗਿਣੇ ਹੀ ਨਹੀਂ ਹੈਗੇ ਵਿੱਚ ਇਹ ਜਿਹੇ ਤਾਂ। ਮੈਂ ਕਿਹਾ ਲੱਗਦਾ ਐ ਵੀ ਸੂਰ ਦਾ ਪੱਟਿਆ, ਮੈਂ ਤਾਂ ਬਾਇਆ ਵੀ ਲੱਗਦਾ ਇਹ। ਆਹ ਤਾਂ ਸੂਰ ਨਾਲ ਪੱਟਿਆ ਵਾ ਤਾਂ ਬਾਇਆ ਪਿਆ ਉਰੇ। ਆਹ ਸੂਰ ਨਾਲ ਪੱਟੀ ਵੀ, ਆਹ ਸੂਰ ਨਾਲ ਪੱਟੀ ਵੀ ਦੇਖ। ਹਾਂ ਨਹੀਂ ਤਾਂ ਪੂਰਾ ਪੂਰਾ ਵੀ ਲੱਗਦਾ ਤਾਂ ਉਹ ਬੱਟ ਠੀਕ ਹੈ ਕਹਾਂ ਆਹ ਬਾਈ ਵੀ ਹੈ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬਾਈ ਵੀ ਕਿਆ ਨਾ ਬਾਈ ਇਹ। ਇੰਨੀ ਝੜੀ ਫੇਰ ਹੋ ਗਈ, ਜਿੰਨੇ ਬੂਟੇ ਪੱਟੇ ਤੇ ਉਨੇ ਹੀ ਹੋ ਗਿਆ ਕੰਮ, ਉਨੇ ਹੀ ਲੱਗ ਗਏ ਸਾਲੇ।
ਉਹ ਤਾਂ ਹੈ ਜ਼ਮੀਨ ਹੀ ਇਹੋ ਜਿਹੀ ਹੈ।
ਹੋਰ ਇੱਥੇ ਹੁੰਦਾ ਹੀ ਬੂਟਾ ਯਾਰ, ਹੁੰਦਾ ਹੀ ਬੂਟਾ। ਆ ਦੇਖ ਤਾਂ ਹੁਣ ਆਹ ਇੱਕ ਪਰ ਦੋ ਖੜੇ ਆ, ਇਹ ਇੱਕ ਜੜ ਪਰ ਦੋ ਹੈ, ਦੋ ਇਹ ਦੇਖ ਲੈ ਕਹੇ ਜੇ ਪਏ ਨਾਲ ਜੜ ਜੜ ਜੋੜੇ ਭਾਈ ਆ ਇਹ।
ਨਾ, ਦੋਏ ਕਹੇ ਜਿਹੇ ਪਏ ਨਾਲ।
ਇੱਕ ਉਹ ਖੜਾ ਹੋਇਆ, ਉਹ ਵੀ ਬਰਾਬਰੇ ਪਏ ਆ। ਇੱਕ ਦੋ ਹੋਰ ਆ ਇਹ ਜੀ ਵਿੱਚ, ਉਹ ਗਾਹਾਂ ਜਾ ਕੇ ਆ। ਇਹਨਾਂ ਨੂੰ ਹੁਣ ਪਾਣੀ ਹਾਲੀ ਤਵੀਆਂ ਵਾਲਾ ਜਿੰਦਾ ਲਿਆਉਣਾ ਪੈਣਾ ਪਹਿਲਾਂ, ਵੱਟ ਪਊਗੀ ਤਾਂ ਇਹ ਪਾਣੀ ਲੱਗਣਾ ਇਹਨੂੰ, ਹਨਾ।
ਹੂੰ
ਤਵੀਆਂ ਵਾਲਾ ਜਿੰਦਾ ਲਿਆਉਂਗੇ ਹੁਣ। ਹੁਣ ਉਹਨੂੰ ਕਹਿਣਾ ਸਵਾਰਤੀ ਬਾਅਦ ਭੈਣ ਜੋ ਵੱਟ ਤਾਂ ਨਵੀਂ ਪਾ ਦੂੰਗੇ ਸਵਾਰ ਕੇ, ਠੀਕ ਨੀ ਗੱਲ?
ਹੂੰ
ਇੱਧਰ ਖੜ ਕੇ ਉੱਧਰੋਂ ਖੁੱਜੇ ਖੜ ਜਾਣਾ, ਤੂੰ ਕਹਿਣਾ ਸਿੱਧਾ ਲਿਆ ਆਪਣਾ, ਠੀਕ ਨੀ ਗੱਲ?
ਹੁਣ ਤਾਂ ਬੂਟੇ ਹੀ ਹੋ ਰਹੇ।
ਬੂਟੇ ਹੀ ਆ ਹੁਣ ਪਾਣੀ ਨਹੀਂ ਜੇ ਹੁਣ ਛੱਡਿਆ ਇੱਧਰ ਵੜ ਜਾਣਾ ਸਲਾ ਕੇ, ਜੇ ਉਹਨਾਂ ਨੇ ਛੱਡਿਆ ਸਾਡੇ ਕਿ ਨਹੀਂ ਵੜ ਜਾਣਾ। ਬਾਬਾ ਆਉਣਾ ਘੰਟੇ ਦਾ ਕੰਮ ਹੈ, ਬਾਹਰ ਆਉਣਾ ਇਹਨੇ।
ਚੱਲੀਏ ਆਪਾਂ।
ਚੱਲ ਆ ਬੇਲ ਹੋਊਗੀ ਵਿੱਚ ਹੈ ਨਾ, ਬੂਟਾ ਬਚਾਉਣ ਲੱਗ ਗਈ। ਉਹ ਦੇਖ
ਬੇ ਹੁਣ ਕਰਤਾ ਲਾਜ ਬੇਲ ਦਾ।
ਕਰਤਾ ਲਾਜ ਤੇ ਸਪਰੇਅ ਮਾਰ ਦੂੰਗਾ ਮਾੜੀ ਜੀ ਝਟਪਟ, ਸਾਫ ਹੋ ਜਾਣਾ ਇਹਨਾਂ ਨੇ।
ਹੂੰ
ਹੋਰ ਇੱਕ ਪੰਪ ਲੱਗਣਾ, ਫਟਾਫਟ ਘੁੰਮ ਜਾਣਾ ਨੱਠ ਕੇ ਤੂੰ ਲੱਗ ਜੂਗੇ ਬਸ। ਆਹ ਵੱਟ ਹੈ ਗੱਗੇ, ਆਹ ਦੇਖ, ਆਹ ਵੱਟ ਹੈ ਸਿੱਧੀ ਆ ਹੁਣ ਐਨ। ਇਹ ਪਤਾ ਨਹੀਂ ਖੜਾ ਕਿਆ ਹੋਇਆ ਪਿਆ ਇੱਥੇ, ਪਤਾ ਨਹੀਂ ਸੂਰੇ ਰਾਤ ਲਾ ਗਏ ਉਰੇ ਕਿਆ ਹੈ।
ਤੂੰ ਕਡੋਲ ਦੇ ਦੇ।
ਇਹ ਸਾਲੇ ਡੀਲੇ ਦੇ ਜਿਹੜਾ ਉਹ ਡੀਲੇ ਦੀ ਜਿਹੜੀ ਗੱਠੀ ਹੁੰਦੀ ਥੱਲੇ, ਉਹਨੂੰ ਬਹੁਤ ਖਾਂਦੇ ਆ ਇਹ।
ਉਹੀ ਉਹੀ ਪੱਟੇ ਵੇ ਉਹਨੇ, ਤੂੰ ਉਹਨੇ ਪੱਟੀ ਹੋਈ ਆ।
ਹੈਂ ਜਿਹੜੀ ਗੱਠੀ ਹੁੰਦੀ ਨਾ ਥੱਲੇ, ਐਡੀ ਗੱਠੀ ਹੁੰਦੀ ਸੀ ਡੀਲੇ ਦੀ ਥੱਲੇ, ਉਹਨੂੰ ਮਿੱਠੀ ਹੁੰਦੀ ਆ, ਉਹਨੂੰ ਬਹੁਤ ਚੱਬਦੇ ਆ ਇਹ। ਅਸੀਂ ਗੰਨੇ ਵਾ ਵੀ ਦੇਖਿਆ, ਗੰਨੇ ਵਾ ਕੁੱਤੇ ਬਣਾਤੇ ਸਾਲਿਆਂ ਨੇ, ਐਡੇ ਕੁੱਤੇ ਬਣਾਤੇ, ਆਹ ਕੁੱਤੇ ਹੀ ਪੱਟੇ ਵੇ ਆ ਹੁਣ।
ਇਹ ਵੀ ਭੁੱਲ ਜਾ ਗਈ ਜਿਹੜੀ ਲੱਗੀ ਕੁੱਕੜੀ ਫੁੱਲਣ।
ਹੂੰ ਹੂੰ
ਹੁਣ ਇਹਨੂੰ ਹੁਣ ਇਹਨੂੰ ਪਾਣੀ ਮੈਂ ਪੰਜ ਛੇ ਦਿਨ ਹੋ ਗਏ ਲਾਏ ਇਹਨੂੰ, ਫੇਰ ਭਰ ਦੇਣਾ ਕੱਲ ਨੂੰ। ਅੱਜ ਤਾਂ ਮੈਂ ਟ੍ਰਾਂਸਫਾਰਮਰ ਦਾ ਕੰਮ ਕਰਾਇਆ।
ਕਿਆ ਕਰਾਇਆ?
ਆਹ ਦੇਖ ਇੱਧਰ ਬਿਜਲੀ ਵਾਲੇ ਨੂੰ ਕਿਹਾ ਮੈਂ ਕੱਲ ਗਿਆ ਤਾਂ ਮੈਂ ਗੋਮੇ ਨੂੰ ਮੋਹਣੇ ਨੂੰ, ਮੈਂ ਕਿਹਾ ਇਹਨੂੰ ਸਵਾਰ ਦੋ ਯਾਰ।
ਹੂੰ
ਅੱਜ ਮੈਂ ਤਾਂ ਹੈ ਵੀ ਤਾਂ ਰੋਪੜ ਨੂੰ ਗਿਆ ਪਿਆ ਤਾਂ ਮੈਂ ਤਾਂ ਸਵਾਰ ਕੇ ਫੋਨ ਕਰਿਆ, ਕਹਿੰਦਾ ਸਵਾਰੇ ਬਾਈ ਸਾਰਾ ਹੀ ਕਰਿਆ, ਤਾਰਾਂ ਤੂਰਾਂ ਛਿੱਲ ਕੇ ਨਵੀਆਂ ਲਾਇਆ ਕਹਿੰਦਾ।
ਹੂੰ ਜਾਂ ਹੇਠਾਂ ਵਾਲੀਆਂ।
ਹਾਂ, ਬਹੁਤ ਬੁਰਾ ਹਾਲ ਤਾਂ, ਤਾਰ ਸਾਲੀ ਖੰਭੇ ਨਾਲ ਲੱਗ ਜਵੇ ਜੇ ਕਰੰਟ ਆ ਸਕਦਾ ਸਾਰੇ ਮਈ ਇਹ ਖੈਂਚ ਮਾ ਵੀ ਆ ਸਕਦਾ ਹੋ।
ਹੂੰ
ਫਿਰ ਉਹ ਲਾ ਕੇ ਦੋ ਤਿੰਨ ਘੰਟੇ ਅੱਜ ਉਹਦੇ ਸਵਾਰ ਗਏ ਇਹਨੂੰ।
ਮਾਹ ਲਾਈ ਤਾਰਾਂ।
ਹਾਂ, ਐਦਾਂ ਹੋ ਗਿਆ ਦੇਖ ਕੇ ਤਾਂ ਦਿਖਾਵਾਂ ਤੈਨੂੰ। ਆਹ ਨਾ ਜਲ ਕੇ ਉੱਪਰਲਾ ਮਾਸ ਹੈ ਤਾਰਾਂ ਦਾ, ਇਹ ਜਿਹੜੇ ਬਦਲ ਹੋਈ ਜੱਦੀ ਕੇਬਲ ਆਏ ਹੋ ਗਈਆਂ ਆਏ ਆਹ ਤੇ ਭੁਰਦੀ ਨੇ ਆਏ ਆਏ ਭੁਰੀ ਵੀ ਐ ਐ ਪਰ ਹਿਓ ਨਹੀਂ ਤਾਂ ਕੋਈ ਦਾਣਾ ਜਾਨ ਨਹੀਂ ਰਹੀ।
ਹੂੰ ਜਾਂ ਜਾਨ ਨਹੀਂ ਰਹੀ।
ਹੁਣ ਜਿਕਣਾ ਉਹ ਲੋਹੇ ਨਾਲ ਲੱਗ ਜਵੇ ਇਹ, ਫਿਰ ਸਾਰੇ ਮੈਂ ਕਰੰਟ ਆ ਸਕਦਾ।
ਹੂੰ
ਐ ਐ ਤਾਰ ਨੂੰ ਲੱਗ ਗਈ ਹੁਣ ਅਰਥ ਵਾਲੀ ਨੂੰ, ਇਹ ਖੈਂਚਾਂ ਮਾ ਵੀ ਆ ਸਕਦਾ। ਕਿਆ ਪਤਾ ਹੁੰਦਾ ਮਾੜੇ ਟਾਈਮ ਦਾ ਸਾਲਾ।
ਹੂੰ
ਮੈਂ ਕਿਹਾ ਯਾਰ ਕਰੋ ਇਹਨੂੰ ਲੋਟ, ਫਿਰ ਅੱਜ ਕਰ ਗਏ ਉਹ ਲੋਟ ਬਣਾ ਗਿਆ। ਉਹ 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 ਨਵੀਂ ਪਾ ਕੇ ਇੰਨੀ ਕਿ ਛੋਟੀ ਜੀ, ਉਹ ਉਹਦੀ ਉੱਪਰਲੀ ਆ। ਪਹਿਲਾਂ ਐਂ ਉਹਦੇ ਬੈਠੇ ਪਏ ਤੇ ਉਹ ਦੇਖ ਸਿੰਬਲਾ ਪਾ ਕੇ ਹੁਣ ਐਨ ਇੱਕ ਨੰਬਰ ਕਰਕੇ ਮੰਮ ਕਰਕੇ ਗਏ ਐਨ ਅਰਥ ਉਰਥ ਐਨ ਸਹੀ ਕਰਕੇ ਤੇ ਮਾੜੇ ਮੋਟੇ ਟੁੱਟੇ ਵੇ ਤੇ ਸੁੱਚ ਚੱਲਦੀ ਕਰਕੇ, ਆਹ ਸੁੱਚ ਵੀ ਚੱਲਦੀ ਕਰਕੇ ਨਹੀਂ, ਸੁੱਚ ਨਹੀਂ ਦੀ ਕੱਟ ਹੁੰਦੀ ਜੀ। ਠੀਕ ਹੈ, ਬਣਾ ਕੇ ਗੱਲ ਐਨ ਓਕੇ ਰਿਪੋਰਟ ਕਰ ਗਏ। ਆਹ ਫਿਊਜ਼ ਫਾਜ ਤਾਂ ਨੰਗੇ ਹੀ ਹੋਏ ਪਏ ਤੇ ਫਿਊਜ਼ ਦਾ ਪਤਾ ਨਹੀਂ ਤਾਂ ਲੱਗਦਾ ਵੀ ਕਿੱਥੇ ਆ। ਦੇਖ ਆਹ ਤਾਰ ਆ, ਆਹ ਫਿਊਜ਼ ਹੈ ਗੱਬੇ ਆ ਲੈ, ਪਤਾ ਨਹੀਂ ਲੱਗਦਾ ਵੀ ਕਿਹੜੀ ਤਾਰ ਹੈ ਕਿਹੜਾ ਫਿਊਜ਼ ਆ। ਹੁਣ ਇਕੱਠੀ ਹੋ ਕੇ ਜਾਂ ਬਾਸੇ ਉਤਰ ਗਿਆ ਉੱਪਰ ਤੇ ਹੈ ਕਿ ਨਹੀਂ, ਬਾਸੇ ਉਤਰ ਗਿਆ ਥੋੜਾ। ਹਾਂ, ਹੁਣ ਠੀਕ ਹੈ ਕੰਮ, ਹੁਣ ਸੌਦਾ ਲੋਟ ਹੋ ਗਿਆ ਅੱਜ।
ਠੀਕ ਆ।
ਫੇਰ ਮੈਨੂੰ ਉੱਥੇ ਤਾਂ ਪਤਾ ਉਹ ਤਾਰਾਂ ਜਿਹੜੀਆਂ ਟੁੱਟੀਆਂ ਪਈ ਸੀ ਉੱਪਰਲੀਆਂ, ਉਹ ਜਾਂ ਲੱਗ ਹੋ ਜਾਂਦੀ ਸੀ ਮਾੜੀ ਜੀ, ਲੱਕੜੀ ਦੇ ਡੰਡੇ ਨਾਲ ਲਾਉਣੀ ਪੈਂਦੀ ਸੀ। ਮੈਂ ਕਿਹਾ ਕੰਮ ਖਰਾਬ ਆ, ਹੋਰ ਵਾਲਾ ਇੱਧਰ ਉੱਧਰ ਲੱਗ ਜਾਵੇ ਹੱਥ ਉੱਥੇ ਝਟਕਾ ਇੱਕੇ ਲੱਗਣਾ ਬਸ ਫਿਰ ਸਤਿ ਸ੍ਰੀ ਅਕਾਲ। ਆ ਨਹੀਂ ਸਵਾਰ ਕੇ ਵਧੀਆ ਬਣਾ ਗਿਆ ਇਹਨ ਹੈ।
ਇਹਦਾ ਲਾਈਟ ਵੀ ਵੋਲਟੇਜ ਬਹੁਤ ਹੈ ਜੀ ਤਾਂ, ਵੋਲਟੇਜ ਬਹੁਤ ਆ।
ਲੈ ਇਹ ਤਾਂ ਸਿੱਧੀ ਹੁਣ ਤੂੰ ਦੇਖ ਲੈ, ਉਹ ਤੇ ਉੱਪਰ ਜ਼ਿਆਦਾ ਟ੍ਰਾਂਸਫਾਰਮਰ ਤੇ ਹੋਰ ਜ਼ਿਆਦਾ ਉੱਪਰ। ਤਾਂ ਠੀਕ ਆ, ਹੁਣ ਬਣ ਗਈ ਗੱਲ ਐਨ। ਸਿੰਬਲਾ ਸਾਰੀ ਨਵੀਆਂ ਪਾ ਕੇ। ਉਹ ਤਾਰ ਕਾਹਦੀ ਪਈ ਸਾਲੀ ਨਵੀਂ। ਚਲੋ ਠੀਕ ਆ ਭਾਈ, ਚੱਲਦੇ ਆ ਹੁਣ, ਚੱਲੀਏ।